ਜਿੱਥੇ ਕਿ ਅੱਜ ਦੇ ਇਸ ਯੁੱਗ ਦੇ ਵਿੱਚ ਔਲਾਦ ਨਾ ਹੋਣ ਕਾਰਨ ਮਾਪੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਨ, ਉੱਥੇ ਹੀ ਦੂਜੇ ਪਾਸੇ ਉਹ ਬਦਨਸੀਬ ਮਾਪੇ ਵੀ ਹੁੰਦੇ ਹਨ ਜਿਹੜੇ ਕਿ ਆਪਣੀ ਔਲਾਦ ਨੂੰ ਚਾਰ ਪੈਸਿਆਂ ਦੇ ਲਈ ਵੇਚ ਦਿੰਦੇ ਹਨ। ਤਾਂ ਇਹ ਖਬਰ ਸਾਹਮਣੇ ਆਈ ਹੈ ਜ਼ਿਲ੍ਹਾ ਮਾਨਸਾ ਤੋਂ, ਜਿੱਥੇ ਕਿ ਮਾਪਿਆਂ ਨੇ ਆਪਣੇ ਜਿਗਰ ਦੇ ਟੋਟੇ 6 ਮਹੀਨਿਆਂ ਦੇ ਇੱਕ ਬੱਚੇ ਨੂੰ ਘਰ ਦੇ ਸਮਾਨ ਅਤੇ ਨਸ਼ੇ ਦੀ ਪ੍ਰਾਪਤੀ ਲਈ ਚੰਦ ਪੈਸਿਆਂ ਵਾਸਤੇ ਵੇਚ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਬੱਚੇ ਦੇ ਮਾਪੇ ਦੀ ਪਹਿਲਾਂ ਜਾਣ ਪਛਾਣ Instagram ਤੇ ਹੋਈ ਅਤੇ ਉਸ ਤੋਂ ਬਾਅਦ ਇਹਨਾਂ ਦਾ ਵਿਆਹ ਹੋ ਗਿਆ ਤੇ ਜਦ ਇਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਤਾਂ ਇਹ ਨਸ਼ੇ ਦੇ ਆਦੀ ਹੋ ਚੁੱਕੇ ਸਨ। ਤਾਂ ਨਸ਼ੇ ਦੇ ਐਸੀ ਦਲਦਲ ਦੇ ਵਿੱਚ ਫਸੇ ਕਿ ਇਹਨਾਂ ਨੇ ਆਪਣੇ ਜਿਗਰ ਦੇ ਟੋਟੇ ਨੂੰ ਹੀ ਚਾਰ ਪੈਸਿਆਂ ਲਈ ਵੇਚ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋ ਬੱਚੇ ਦੀ ਮਾਂ ਹੈ, ਉਸਨੇ 10ਵੀਂ ਤੱਕ ਪੜ੍ਹਾਈ ਕੀਤੀ ਹੋਈ ਹੈ ਅਤੇ ਉਹ ਸਟੇਟ ਲੈਵਲ ਦੀਆਂ ਗੇਮਾਂ ਦੇ ਵਿੱਚ ਚੈਂਪੀਅਨ ਵੀ ਰਹਿ ਚੁੱਕੀ ਹੈ। ਹੁਣ ਦੇਖ ਲਓ ਆਪਣਾ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਜਿਨ੍ਹਾਂ ਨੇ ਬੱਚਾ ਲਿਆ ਉਹ ਬਿਲਕੁਲ ਗਲਤ ਹਨ, ਉਹ ਵੀ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹਨ, ਕਿਉਂਕਿ ਉਹਨਾਂ ਨੇ ਵੀ ਰਹਿੰਦੀ ਦੁਨੀਆ ਤੇ ਆਪਣਾ ਨਾਂ ਛੱਡਣ ਦੇ ਲਈ ਕੋਈ ਨਾ ਕੋਈ ਹੀਲਾ ਉਹਨਾਂ ਨੂੰ ਕਰਨਾ ਪੈਣਾ ਸੀ। ਤਾਂ ਗੱਲ ਇੱਥੇ ਹੀ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਨਸ਼ੇ ਦੀ ਪੂਰਤੀ ਦੇ ਲਈ ਅਜਿਹੇ ਲੋਕ ਵੀ ਸਾਹਮਣੇ ਆ ਰਹੇ ਹਨ ਜਿਹੜੇ ਕਿ ਆਪਣੇ ਬੱਚੇ ਨੂੰ, ਆਪਣੇ ਜਿਗਰ ਦੇ ਟੋਟੇ ਨੂੰ ਚਾਰ ਪੈਸਿਆਂ ਦੇ ਲਈ ਵੇਚ ਦਿੰਦੇ ਹਨ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਅਜਿਹੇ ਕੇਸ ਰੁਕਣੇ ਕਦੋਂ ਬੰਦ ਹੋਣਗੇ। ਇਹ ਸਾਡੇ ਰੰਗਲੇ ਪੰਜਾਬ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਜਿਗਰ ਦੇ ਟੋਟੇ ਨੂੰ ਚੰਦ ਪੈਸਿਆਂ ਦੇ ਲਈ ਹੀ ਮਾਪਿਆਂ ਵੱਲੋਂ ਵੇਚ ਦਿੱਤਾ ਗਿਆ।
ਦੀਪ ਸਿੰਘ।
ਕੀ ਕੰਮ ਕਰਦਾ?
ਕੁਛ ਨਹੀਂ, ਵਿਹਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
2 ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ, ਕੀ ਹੈ?
ਇੱਕ ਅੱਸੀ 'ਚ ਦਿੱਤੇ, ਇੱਕ ਅੱਸੀ।
ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ, ਇਹ ਤੋਂ ਸਾਂਭਦਾ ਨਹੀਂ ਹੈਗਾ। ਪੁੱਛਦੇ ਸੀ ਉਹ, ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ
ਹੂੰ।
ਤੇ ਗੱਲਬਾਤ ਕਰੀ, ਸਾਤੋਂ 2 ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਅੱਛਾ, ਕਿੱਥੇ ਲੈ ਕੇ ਗਏ ਤੁਹਾਨੂੰ ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
20 ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ ਦੇ ਦਾਂ।
ਦੇ ਦੋਗੇ?
ਹਾਂਜੀ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ, ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ। ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 1.80 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀਆਂ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
Instagram ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਵੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਪਰਿਵਾਰ ਦੀ ਕੀ ਕਹਾਣੀ ਹੈ? ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ 1,80,000 ਚ ਬੱਚਾ ਵੇਚ ਗਏ। ਬਾਕੀ ਅਸੀਂ SHO ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ ਚਿੱਟਾ।
ਇਹ ਸੰਦੀਪ ਸਿੰਘ ਆ ਸਾਨੂੰ ਗੁਲਜ਼ਾਰ ਸਿੰਘ ਦਾ, ਇਹ ਗੁਰਮਨ ਕੌਰ ਦਾ ਪਤੀ ਹੈ ਖੜਿਆਲ ਪਿੰਡ ਤੋਂ। ਇਹ ਕਦੇ ਬਰੇਟੇ, ਕਦੇ ਕਿਤੇ ਹੋਰ, ਕਦੇ ਅੱਡ ਅੱਡ ਰਹਿੰਦਾ। ਇਹਨੇ ਪਹਿਲਾਂ ਕੋਈ ਨਸ਼ਾ ਨੁਸ਼ਾ ਕਰਦਾ ਸੀ, ਇਹਨੂੰ ਦਵਾਈ ਵੀ ਦਿੱਤਾ, ਦਵਾਈ ਥਾਣੇ ਬਰੇਟੇ ਵੱਲੋਂ। ਅਤੇ ਹੁਣ ਪਤਾ ਲੱਗਿਆ ਸੀਗਾ ਅੱਜ SHO ਸਾਹਿਬ ਕੱਲ੍ਹ ਜਾ ਕੇ ਵੀ ਆਏ, ਉਹਦਾ ਪਤਾ ਕਰਿਆ। ਉਹ ਕਹਿੰਦੇ ਵੀ ਬੱਚਾ ਅਸੀਂ ਗੋਦ ਲਿਆ, 4-5 ਮਹੀਨੇ ਦਾ ਬੱਚਾ। ਅਤੇ ਗੋਦ ਲੈਣ ਵਾਲਾ ਸੰਜੂ ਆ ਸਨ of Charna Singh ਦਾ, ਉਹਦੀ ਵਾਈਫ ਹੈਗੀ ਆਰਤੀ, ਉਹਨਾਂ ਕੋਲੇ ਆ। ਉਦੋਂ ਜਦੋਂ ਉਹਨਾਂ ਨੇ ਲਿਆ ਬੱਚਾ, ਉਹ ਕਾਫੀ ਬਿਮਾਰ ਵੀ ਸੀਗਾ। ਉਹਨੂੰ 15 ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁੱਛ ਪੜਤਾਲ ਅੱਜ ਕਰ ਰਹੇ ਹਾਂ। ਬਾਕੀ ਜਿਹੋ ਜਿਹੀ ਕੋਈ ਹੋਊਗੀ ਫਿਰ ਕਾਰਵਾਈ ਉਹੋ ਜਿਹੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ, ਕੋਈ ਪਤਾ ਆਇਆ ਸਾਹਮਣੇ?
ਨਸ਼ੇ ਦੇ ਨਹੀਂ, ਅਜੇ ਸਾਡੇ ਸਾਹਮਣੇ ਕੋਈ ਨਹੀਂ ਆਇਆ। ਪਤਾ ਲੱਗਿਆ ਵੀ ਪਹਿਲਾਂ ਕਰਦੇ ਸੀ। ਸਾਡੇ ਥਾਣੇ ਬਰੇਟੇ ਤੋਂ ਇਹਨਾਂ ਨੇ ਦਾਖਲ ਉੱਥੋਂ ਦਵਾਈ ਦਵਾਈ ਸੀ ਇਹਨਾਂ ਨੂੰ ਸਿਵਲ ਹਸਪਤਾਲ ਚੋਂ, ਜਿਹੜੀ ਆ ਮਿਲਦੀ ਹੁੰਦੀ ਹੈਗੀ, ਪਰ ਦੁਬਾਰਾ ਇਹਨਾਂ ਦੀ ਕੋਈ ਉਹ ਨਹੀਂ ਆਈ। ਫਿਰ ਇਹ ਕਦੇ ਪੱਕੀ ਰਿਹਾਇਸ਼ ਨਹੀਂ ਰੱਖਦੇ, ਕਦੇ ਖੰਨੇ ਰਹਿਣ ਲੱਗ ਜਾਂਦੇ ਨੇ ਜਾ ਕੇ, ਕਦੇ ਕਿਸੇ ਹੋਰ ਸ਼ਹਿਰ 'ਚ, ਕਦੇ ਲਹਿਰੇ ਗਾਗੇ। ਇੱਥੇ ਕਿਤੇ ਮਹੀਨੇ ਪਹਿਲਾਂ ਦੀ ਗੱਲ ਹੈ ਇਹ, ਜਦੋਂ ਬੱਚੇ ਨੂੰ ਇਹ ਦੇ ਗਏ ਸੀ ਗੋਦ।
ਜਿਹੜਾ ਬੱਚਾ ਲੈਣ ਵਾਲੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਸ਼ੇ ਨੂੰ ਲੈ ਕੇ, ਜਾਂ ਕੋਈ ਕਹਿੰਦੇ ਉਹ ਵੀ ਡਰੱਗ ਵੇਚਦੇ ਆ ਜਾਂ ਕੋਈ?
ਨਹੀਂ, ਉਹਨਾਂ ਦਾ ਕੋਈ ਨਹੀਂ, ਉਹ ਤਾਂ ਕਬਾੜ ਦਾ ਕੰਮ ਕਰਦੇ ਆ ਅਤੇ ਬਾਕੀ ਉਹਨਾਂ ਦਾ ਆਪਦਾ ਹੀ ਕੰਮ ਠੀਕ ਆ। ਉਹਨਾਂ ਦੇ 3 ਬੱਚੀਆਂ ਨੇ, ਉਹਨਾਂ ਨੇ ਇਸ ਕਰਕੇ ਪਤਾ ਲੱਗਿਆ ਵੀ ਲਿਆ ਬੱਚਾ ਇਹਨਾਂ ਤੋਂ ਗੋਦ ਸਹਿਮਤੀ ਨਾਲ ਹੀ ਲਿਆ। ਕੋਈ ਨਸ਼ੇ ਨੁਸ਼ੇ ਦਾ ਉਹਨਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ।
ਉਹਨਾਂ ਤੇ ਡਿਪਟੀ ਸਾਹਿਬ ਔਨ ਰਿਕਾਰਡ ਹੈ, ਕੋਈ ਪਰਚਾ ਦਰਜ ਹੈ ਨਹੀਂ?
ਨਹੀਂ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈਗਾ ਸੰਜੂ ਤੇ।
ਇਕਲੌਤਾ ਬੱਚਾ ਆਪਣਾ ਕੌਣ ਗੋਦ ਦੇ ਦੂ ਜੀ ਕਿਸੇ ਨੂੰ?
ਇਹ ਪੜਤਾਲ ਕਰਕੇ ਪਤਾ ਲੱਗੂਗਾ ਨਾ ਵੀ ਕਿਉਂ ਦਿੱਤਾ ਜਾਂ ਕੀ ਗੱਲਬਾਤ ਹੋਈ ਹੈ, ਬਿਮਾਰ ਹੋਣ ਕਰਕੇ ਦਿੱਤਾ ਜਾਂ ਵਾਕਈ ਉਹਨਾਂ ਨੂੰ ਗੋਦ ਦਿੱਤਾ।
ਇਹਦੇ ਪਿੱਛੇ ਇੱਕ ਕਹਾਣੀ ਹੋਰ ਵੀ ਹੈ। ਇੱਕ ਕੋਈ ਪੁਜਾਰੀ ਹੈ, ਉਹਨੇ ਕਿਹਾ ਕਿ 2 ਦਿਨਾਂ ਬਾਅਦ ਤੁਹਾਡਾ ਬੱਚਾ ਮਰ ਜਾਊਗਾ, ਇਸ ਕਰਕੇ ਮੈਂ ਤੁਹਾਡਾ ਬੱਚਾ ਬਕਾਉਣਾ, ਤੇ ਇੱਕ ਵਿੱਚ ਤਾਂਤਰਿਕ ਨੇ ਭੂਮਿਕਾ ਨਿਭਾਈ ਹੈ ਇਸ ਮਾਮਲੇ 'ਚ।
ਇਹਦਾ ਆਪਾਂ ਪੜਤਾਲ ਕਰਕੇ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਉਹਨਾਂ ਨੂੰ ਲਿਆ ਕੇ, ਠੀਕ ਹੈ।
ਕੋਈ ਪੈਸੇ ਦਾ ਮਸਲਾ ਆਇਆ ਸਾਹਮਣੇ ਹੁਣ ਤੱਕ ਪਤਾ ਲੱਗਿਆ ਕੋਈ?
ਥਾਣੇ ਨਹੀਂ, ਸਾਡੇ ਅਜੇ ਪੈਸੇ ਦਾ ਲੱਕ ਸਾਡੇ ਸਾਹਮਣੇ ਅਜੇ ਕੋਈ ਗੱਲਬਾਤ ਨਹੀਂ ਆਈ। ਜੇ ਕੋਈ ਆਊ ਉਹਦੇ ਪਹਿਲਾਂ ਆਹ ਹੋ ਜਾਊਗੀ।